ਹਰੇਕ ਸਾਲ ਨੂੰ ਮਾਣ ਮਿਲਦਾ ਜਾਂਦਾ ਹੈ ਔਰ ਅਰਦਾਸ ਹੈ ਬਾਬਾ ਜੀ ਦੇ ਨਾਂ ਤੇ ਸੰਤ ਬਾਬਾ ਗੇਂਦੇ ਸ਼ਾਹ ਜੀ ਮਸਤ ਸਾਹਿਬ, ਉਹਨਾਂ ਦੇ 100 ਰੁਪਏ ਦੀ ਅਰਦਾਸ ਸਾਡੇ ਬਹੁਤ ਹੀ ਸਤਿਕਾਰਯੋਗ ਜੋਗਿੰਦਰ ਪਾਲ ਪੱਪੂ ਜੀ। ਆਸ਼ੀਰਵਾਦ ਮਸਤ ਬਾਬਾ ਗੇਂਦੇ ਸ਼ਾਹ ਜੀ ਦੇ ਨਾਂ ਤੇ। 5 ਰੁਪਏ ਦਰਬਾਰ ਤੇ ਲੱਗੀ ਹੈ, ਜਿੱਥੇ ਲੱਗੀ ਹੈ, ਬਾਬਾ ਜੀ ਹੋਰ ਬਿਰਦਾ ਸੌਦਾ ਹੈ, ਬਖਸ਼ ਦੇਣ।
ਹਾਂਜੀ, ਆਓ ਜੀ।
ਅਫਸਰਾਂ ਵਾਂਗੂ ਟੌਰ ਨਾਲ ਰਹੀਏ, ਤੇਰਾ ਦਾਨ ਕਰਿਆ ਹੋਇਆ ਏ। ਪੁਲਿਸ ਵਾਲਿਆ, ਓ ਪੁਲਿਸ ਵਾਲਿਆ, ਕਰਿਆ ਹੋਇਆ ਏ। ਪੁਲਿਸ ਵਾਲਿਆ।
ਤਾਜ਼ਾ ਪੀਓ, ਖੋਏ ਵਾਲੀ ਕੁਲਫੀ ਖਾਓ, ਬਦਾਮ ਪੀਓ, ਆਓ।
ਬਾਕੀ ਬੰਦ ਬਲੈਕ ਜੇ ਲਾਣੇ ਨੀ, ਅਮਲੀ ਮਰ ਜਾਣੇ ਸਾਰੇ। ਉਹ ਬਾਕੀ ਬੰਦ ਬਲੈਕ ਜੇ ਲਾਣੇ ਨੀ, ਅਮਲੀ ਮਰ ਜਾਣੇ ਸਾਰੇ। ਕਿੱਦਾਂ ਹੋਣਗੇ ਫੇਰ ਗੁਜ਼ਾਰੇ, ਕਿੱਦਾਂ ਹੋਣਗੇ ਫੇਰ ਗੁਜ਼ਾਰੇ, ਨੀ ਰਲਿਆ ਹੋਇਆ ਏ। ਪੁਲਿਸ ਵਾਲਿਆ, ਪੁਲਿਸ ਵਾਲਿਆ,
ਰਾਮ ਸਾਹਿਬ ਔਰ ਸਾਡੇ ਗੁਰਮੀਤ ਸਿੰਘ ਜੀ ਸਾਹਮਣੇ ਕਦੇ ਨਾ ਖੰਗੀਏ, ਘੋੜੇ ਦੀ ਪਛਾਣ ਕਦੇ ਨਾ ਲੰਘੀਏ।
ਬੋਲੇ ਸੋ ਨਿਹਾਲ।
ਇੱਕ ਨੰਬਰ ਦਾ ਨਾਰੇ ਦੀ ਕੋਠਾ ਭਰਿਆ ਹੋਇਆ ਏ, ਨੀ ਪੁਲਿਸ ਵਾਲਿਆ, ਉਹ ਥਾਣੇਦਾਰ ਦੇ ਨਾਲ ਪਿਆਰ ਮੇਰਾ ਬਣਿਆ ਹੋਇਆ ਏ। ਪੁਲਿਸ ਵਾਲਿਆਂ ਨਾਲ ਪਿਆਰ ਮੇਰਾ ਬੜਾ ਪੁਰਾਣਾ ਏ।
ਇੱਕ ਕੈਲੰਡਰ ਛਪਾ ਕੇ ਲਿਆਏ ਆ। ਮੈਨੂੰ ਉਮੀਦ ਆ ਕਿ ਸਾਰੀਆਂ ਸੰਗਤਾਂ ਨੂੰ ਸਵੀਕਾਰ ਕਰਨਗੇ, ਸਾਰੀਆਂ ਸੰਗਤਾਂ ਨੂੰ ਫ੍ਰੀ ਸਿਲੰਡਰ ਵੰਡੇ ਜਾਣਗੇ। ਇਹ ਕੈਲੰਡਰ ਆਪਣੇ ਘਰ ਸੰਭਾਲ ਕੇ ਰੱਖਿਓ, ਸ਼ੀਸ਼ੇ ਵਿੱਚ ਰੱਖਿਓ। ਤੇ ਜਿੱਥੇ ਆਪਾਂ ਮੇਲੇ ਤੇ ਪਹੁੰਚੇ ਆ, ਉਹਨਾਂ ਸੰਤਾਂ ਦਾ ਹੀ ਇਹ ਸਰੂਪ ਹੈ। ਮੈਂ ਹੁਣ ਬਹੁਤਾ ਕੁਛ ਕਹਿਣਾ ਨਹੀਂ ਹੋਇਆ। ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ, ਇਹਨਾਂ ਨੇ ਵੀ ਬਹੁਤ ਸੇਵਾ ਕੀਤੀ ਹੈ, ਪਿਛਲੇ ਸਾਲ ਵੀ ਸੇਵਾ ਕਰਦੇ ਸਨ। ਇਹਨਾਂ ਦੀ ਬਹੁਤ ਸੇਵਾ, ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੈੜੇ ਸਾਹਿਬ ਪਹੁੰਚੇ ਨੇ, ਸਾਡੇ ਹੋਰ ਵੀ ਵੀਰ ਪਹੁੰਚੇ ਨੇ ਇੱਥੇ, ਕਲਾਕਾਰ ਬਹੁਤ ਪਹੁੰਚੇ ਨੇ, ਬਹੁਤ ਪੁਰਾਣੇ, ਹੁਣ ਮੈਂ ਇਹਨਾਂ ਦਾ ਨਾਂ ਹੀ ਭੁੱਲ ਗਿਆ। ਮੱਖਣ ਵੀਰ।
ਇੱਥੇ ਆਓ। ਸੋ ਸਾਡੇ ਸਮੀਰ ਜੀ ਜਲੰਧਰ ਤੋਂ, ਜਿਨ੍ਹਾਂ
ਸ਼ਾਹ ਜੀ, ਜਿਨ੍ਹਾਂ ਦੇ ਆਪਾਂ ਅੱਜ ਸਮਾਗਮ ਤੇ ਪਹੁੰਚੇ ਆ। ਕੱਲ ਚੌਂਕੀਆਂ ਸੀ, ਚਿਰਾਗ ਸਨ, ਅੱਜ ਮੇਲਾ ਹੈ। ਮੇਲੇ ਵਿੱਚ ਸੰਗਤਾਂ ਬਹੁਤ ਦੂਰ ਦੂਰੋਂ ਪਹੁੰਚੀਆਂ ਨੇ, ਜਿਵੇਂ ਕਿ ਗੜ੍ਹਮਲਾਣਾ, ਜਲੰਧਰ, ਅੰਮ੍ਰਿਤਸਰ, ਨਕੋਦਰ, ਬਸੀਆਂ, ਬਹੁਤ ਦੂਰੋਂ ਸੰਗਤਾਂ ਪਹੁੰਚੀਆਂ ਨੇ। ਮੈਂ ਸਾਰੀਆਂ ਸੰਗਤਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ
ਆ ਬਹਿ ਜਾ ਮੇਰੇ ਕੋਲ, ਸਕੀਮ ਸੁਣਾਵਾਂ ਤੈਨੂੰ ਨੀ। ਬਹਿ ਜਾ ਮੇਰੇ ਕੋਲ, ਸਕੀਮ ਸੁਣਾਵਾਂ ਤੈਨੂੰ ਨੀ। ਰਾਤੀਂ ਸੀ ਇੱਕ ਸੁਪਨਾ ਸੋਹਣੀਏ ਆਇਆ ਮੈਨੂੰ ਨੀ। ਬਹਿ ਜਾ ਮੇਰੇ ਕੋਲ, ਸਕੀਮ ਸੁਣਾਵਾਂ ਤੈਨੂੰ ਨੀ।
ਜੈਕਾਰਾ ਮਸਤ ਬਾਬਾ ਗੇਂਦੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ। ਸਾਡੇ ਜੋਗਿੰਦਰਪਾਲ ਪੱਪੂ ਚੱਕ ਬਿਲਗਾ।
ਮਰਦਾਂ ਨਾਲੋਂ ਔਰਤਾਂ ਕਿਹੜਾ ਘੱਟ ਕਹਾਉਂਦੀਆਂ ਨੇ, ਮਰਦਾਂ ਨਾਲੋਂ ਔਰਤਾਂ ਕਿਹੜਾ ਘੱਟ ਕਹਾਉਂਦੀਆਂ ਨੇ। ਪੀਐਮ ਸੀਐਮ ਬਣ ਕੇ ਤਾਂ ਸਰਕਾਰ ਚਲਾਉਂਦੀਆਂ ਨੇ, ਪੀਐਮ ਸੀਐਮ ਬਣ ਕੇ ਤਾਂ ਸਰਕਾਰ ਚਲਾਉਂਦੀਆਂ ਨੇ। ਵੋਟ ਪਾਉਣ ਦਾ ਹੱਥਾਂ ਵਿੱਚ ਹਥਿਆਰ ਫੜਾ ਦਿੱਤਾ, ਬਈ ਹਥਿਆਰ ਫੜਾ ਦਿੱਤਾ। ਚੋਣ ਉਹਦੀ ਨੇ, ਚੋਣ ਉਹਦੀ ਨੇ, ਚੋਣ ਉਹਦੀ ਨੇ ਮੈਨੂੰ ਵਾਗ ਨੂੰ ਕੰਮਣ ਲਾ ਦਿੱਤਾ। ਛੋਟਾ ਜਿਹਾ ਬੱਚਾ ਆਪਣੀ ਮਾਤਾ ਪਿਤਾ ਦੀ ਗੋਦ ਤੇ ਸ਼ਿੰਗਾਰਦਾ, ਉਸ ਤਰ੍ਹਾਂ ਮਾਣ ਕਰਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਗੱਲ ਇਹ ਆ, ਸਾਡੇ ਉਸਤਾਦ ਜੀ ਕਹਿੰਦੇ ਹੁੰਦੇ ਸੀ ਕਿ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸੀਤਾਂ 'ਚ ਮੱਥਾ ਟੇਕਣਾ ਤਾਂ ਲੱਗਦਾ, ਜੇ ਘੱਟੋ ਘੱਟ ਬੰਦਾ ਆਪਦੇ ਮਾਂ ਪਿਓ ਦੀ ਇੱਜ਼ਤ ਕਰਦਾ ਹੋਵੇ। ਜਿਹੜੇ ਬੰਦੇ ਨੇ ਆਪਦੇ ਮਾਂ ਪਿਓ ਨੂੰ ਨਹੀਂ ਪੁੱਛਣਾ ਨੀ, ਮਾਂ ਤੈਨੂੰ ਚਾਹੀਦਾ ਕੀ ਹੈ, ਤੇਰਾ ਦੁਖਦਾ ਕੀ ਹੈ, ਦੱਸ ਗੱਲ। ਓ ਬਾਪੂ ਮੈਂ ਤੇਰੇ ਨਾਲ ਖੜਾ ਯਾਰ, ਘਬਰਾ ਨਾ। ਉਹ ਜਿੱਡਾ ਮਰਜ਼ੀ ਮੇਰੇ ਵਰਗਾ ਮਹਾਨ ਕਲਾਕਾਰ ਬਣ ਜੇ, ਲੀਡਰ ਬਣ ਜੇ, ਜਦੋਂ ਮਾਂ ਬਾਪ ਚਲੇ ਜਾਂਦਾ ਫੇਰ ਪਤਾ ਲੱਗਦਾ ਦੁਨੀਆਦਾਰੀ ਕਿੱਥੇ ਵਸਦੀ ਹੈ। ਲੋ ਗੱਲ ਕਰਨ ਲੱਗਾ। ਓ ਮਾਂ ਦੀ ਪੂਜਾ, ਓ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਓ ਮਾਂ ਰੱਬ
ਸਾਡੇ ਗੁਰਚਰਨ ਸਿੰਘ ਜੀ ਸਰਪੰਚ ਸਾਹਿਬ, ਸੋ ਦੇਗਾ ਝੁੰਗੀਆਂ ਤੋਂ।
ਰਾਮ ਸਾਹਿਬ ਔਰ ਸਾਡੇ ਗੁਰਮੀਤ ਸਿੰਘ ਜੀ ਸਾਹਮਣੇ ਕਦੇ ਨਾ ਖੰਗੀਏ, ਘੋੜੇ ਦੀ ਪਛਾਣੀ ਕਦੇ ਨਾ ਲੰਘੀਏ।
ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ।
ਹਾਂਜੀ, ਹਰਬੰਸ ਕਲੇਰ ਜੀ, ਅੱਜ ਤੁਸੀਂ ਇਸ ਮੇਲੇ ਵਿੱਚ ਪਹੁੰਚੇ ਹੋ, ਅੱਜ ਜਿਹੜਾ ਬਾਬਾ ਗੇਂਦੇ ਸ਼ਾਹ ਜੀ ਦੇ ਦਰਬਾਰ ਤੇ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬਾਬਾ ਗੇਂਦੇ ਸ਼ਾਹ ਦੇ ਮੇਲੇ ਤੇ ਹਰ ਸਾਲ ਆਈਦਾ, ਮਨੋਕਾਮਨਾ, ਹਰ ਇੱਕ ਇਨਸਾਨ ਦੀ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਆ। ਦੂਰੋਂ ਦੂਰੋਂ ਸੰਗਤਾਂ ਇੱਥੇ ਮਤਲਬ ਨਮਸਕਾਰ ਕਰਨ ਆਉਂਦੀਆਂ ਨੇ। ਸਾਰੀਆਂ ਸੰਗਤਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਹੜਾ ਵੀ ਸੁੱਖ ਕੋਈ ਸੁੱਖਦਾ, ਉਹਦੀ ਸੁੱਖ ਬਾਬਾ ਜੀ ਪੂਰੀ ਕਰਦੇ ਆ। ਲੋਕ ਦੂਰੋਂ ਦੂਰੋਂ ਲਾ ਕੇ ਨਮਸਕਾਰ ਕਰਨ ਆਉਂਦੇ ਆ ਬਾਬਾ ਗੇਂਦੇ ਸ਼ਾਹ ਜੀ।
ਅੱਜ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ?
ਮੈਂ ਸੰਗਤਾਂ ਨੂੰ ਕਹਿੰਦਾ, ਹੁੰਮ ਹੁਮਾ ਕੇ ਆਓ, ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਆ।
ਅੱਜ ਇੱਥੇ ਕਲਾਕਾਰ ਵੀ ਲਗਾਏ ਗਏ ਨੇ।
ਕਲਾਕਾਰ ਗੁਰਦਾਸ ਖੈੜਾ, ਮਹਾਨ ਕਲਾਕਾਰ, ਇੰਟਰਨੈਸ਼ਨਲ ਕਲਾਕਾਰ ਗੁਰਦਾਸ ਖੈੜਾ ਜੀ ਹੈ, ਹਰਭਜਨ ਸਿੰਘ ਟਾਨਕ ਇੰਟਰਨੈਸ਼ਨਲ ਕਲਾਕਾਰ ਆਏ ਤੇ ਮੱਖਣਪ੍ਰੀਤ ਆਏ ਤੇ ਇਹਨਾਂ ਨੇ ਰੰਗ ਬਹੁਤ ਬੰਨ੍ਹਿਆ, ਸੋਨੂ ਕਲਿਆਣ ਜੀ।
ਠੀਕ ਹੈ ਜੀ। ਹਾਂਜੀ, ਗੁਰਬਚਨ ਸਿੰਘ ਜੀ ਤੂਰ ਸਾਹਿਬ, ਅੱਜ ਤੁਸੀਂ ਮੇਲੇ ਤੇ ਪਹੁੰਚੇ ਹੋ, ਜਿਹੜਾ ਕਿ ਆਪਣੇ ਸਰਕਾਰਾਂ ਦਾ ਮੇਲਾ, ਗੇਜੇ ਸ਼ਾਹ ਜੀ ਦਾ ਮੇਲਾ ਅੱਜ ਲੱਗ ਰਿਹਾ। ਇਸ ਮੇਲੇ ਤੇ ਬੜਾ ਇਕੱਠ ਵੀ ਹੋਇਆ। ਕੀ ਕਹਿਣਾ ਚਾਹੁੰਦੇ ਇਸ ਮੇਲੇ ਤੇ? ਤੁਸੀਂ ਵੀ ਹਰ ਸਾਲ ਇਸ ਮੇਲੇ ਤੇ ਪਹੁੰਚਦੇ ਹੋ।
ਇਹ ਮਸਤ ਬਾਬਾ ਗੇਂਦੇ ਸ਼ਾਹ ਦਾ ਮੇਲਾ ਹਰ ਸਾਲ ਲੱਗਦਾ ਔਰ ਲੋਕ ਹੁੰਮ ਹੁਮਾ ਕੇ ਪਹੁੰਚਦੇ ਨੇ ਤੇ ਜੋ ਲੋਕਾਂ ਦੀਆਂ ਮੁਰਾਦਾਂ ਹੁੰਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਸਾਨੂੰ ਸਾਡੇ ਫਾਦਰ ਇੱਥੇ 1947 ਦੇ ਆ ਰਹੇ ਨੇ ਤੇ ਸਾਡੇ ਘਰ ਪਰਿਵਾਰ ਦੇ ਵਿੱਚ ਬਹੁਤ ਸੁੱਖ ਸ਼ਾਂਤੀ ਹੈ।
ਉਹਨਾਂ ਦੀ ਕਿਰਪਾ, ਜਿਹੜਾ ਕੋਈ ਆਉਂਦਾ ਆਪਣੀ ਇੱਛਾ ਲੈ ਕੇ ਜਾਂ ਕੋਈ ਪੁੱਛਦਾ, ਸਿਰਫ ਉੱਥੇ ਆ ਕੇ ਸਿਰਫ ਉਹਨਾਂ ਨੂੰ ਪ੍ਰਮਾਤਮਾ ਸਭ ਕੁਝ ਦਿੰਦਾ।
ਇਹ ਕਿੰਨਵਾਂ ਮੇਲਾ ਹੋ ਰਿਹਾ ਜੀ ਇਹ?
ਇਹ ਮੇਰੇ ਖਿਆਲ 1947 ਤੋਂ ਲੈ ਕੇ ਦੇਖ ਲਓ ਹੁਣ ਤੱਕ ਕਿੰਨਾ ਮਹੀਨਾ ਹੋ ਗਿਆ ਜੀ।
ਲੇਕਿਨ ਤਕਰੀਬਨ 70 ਕੁ ਸਾਲ ਹੋ ਗਏ ਆ।
ਹਾਂ, ਤਕਰੀਬਨ 70-80 ਸਾਲ ਹੋ ਗਏ। ਤੇ ਇਹਦੇ ਵਿੱਚ ਹਰ ਇੱਕ ਚੀਜ਼ ਨੂੰ ਲੰਗਰ ਵਗੈਰਾ ਚੱਲਦਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਇਹ ਬਹੁਤ ਦੂਰੋਂ ਗੜ੍ਹਸ਼ੰਕਰ ਤੋਂ ਵਗੈਰਾ, ਉੱਧਰ ਅੰਮ੍ਰਿਤਸਰ ਤੋਂ, ਬਟਾਲੇ ਤੋਂ ਲੈ ਕੇ, ਅਜਨਾਲੇ ਤੋਂ ਲੈ ਕੇ ਸੰਗਤਾਂ ਪਹੁੰਚਦੀਆਂ ਇੱਥੇ। ਉਹ ਹੁੰਮ ਹੁਮਾ ਕੇ ਪਹੁੰਚ ਕੇ ਜਿੰਨੀ ਸੇਵਾ ਹੁੰਦੀ ਹੈ ਕਰਦੇ ਆ। ਸੰਤਾਂ ਦੀ ਬਹੁਤ ਕਿਰਪਾ। ਇਹ ਮਸਤ ਨੇ ਬਾਬਾ ਗੇਂਦੇ ਸ਼ਾਹ, ਫੱਕਰ ਲੋਕ ਆ। ਇਹਨਾਂ ਦੀ ਮੁਰਾਦਾਂ ਹਮੇਸ਼ਾ ਪੂਰੀ ਹੁੰਦੀ ਆ। ਸਾਨੂੰ 1947 ਤੋਂ, ਅਸੀਂ ਜੰਮੇ ਨਹੀਂ ਸੀ ਜਦ ਸਾਡੇ ਫਾਦਰ ਸਾਹਿਬ ਇੱਥੇ ਆ ਰਹੇ ਸੀ। ਇੱਥੇ ਬਹੁਤ ਧੁੰਮ ਧਮਾ ਕੇ, ਹੁੰਮ ਹੁਮਾ ਕੇ ਸਭ ਪਰਮਾਤਮਾ ਦੀ ਜਗ੍ਹਾ ਤੇ ਆ ਰਿਹਾ।
ਜਿੱਦਾਂ ਕਿ ਆਪਣੇ ਤੂਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਵੀ ਮੇਲੇ ਤੇ ਕੀ ਕੀ ਰਸਮਾਂ ਇਸ ਮੇਲੇ 'ਚ ਕੀਤੀਆਂ ਜਾਂਦੀਆਂ ਨੇ?
ਰਸਮਾਂ ਮੇਲੇ ਲੰਗਰ ਵਗੈਰਾ ਸਾਰਾ ਚੱਲਦਾ ਜੀ ਇੱਥੇ। ਤੇ ਬਾਕੀ ਕੱਪੜਾ ਆਇਆ, ਗਰੀਬਾਂ ਨੂੰ ਕੱਪੜਾ ਵੰਡਿਆ ਜਾਂਦਾ ਤੇ ਗਰੀਬਾਂ ਨੂੰ ਖਾਣਾ ਦਿੱਤਾ ਜਾਂਦਾ।
ਔਰ ਝੰਡਾ ਵਗੈਰਾ ਚੜ੍ਹਦਾ?
ਤੋਂ ਬਹੁਤ ਵੱਡੇ ਵੱਡੀਆਂ ਹਸਤੀਆਂ।
ਝੰਡਾ ਵਗੈਰਾ ਚੜ੍ਹਾਇਆ ਜਾਂਦਾ ਇੱਥੇ?
ਝੰਡਾ ਚੜ੍ਹਾਇਆ ਜਾਂਦਾ। ਬਾਕੀ ਇੱਥੇ ਪ੍ਰੋਗਰਾਮ ਬਹੁਤ।
ਚਾਦਰ ਵਗੈਰਾ ਚੜ੍ਹਦੀਆਂ ਨੇ? ਚਾਦਰਾਂ ਵਗੈਰਾ ਚੜ੍ਹਦੀਆਂ ਨੇ?
ਹਾਂ, ਚਾਦਰਾਂ ਵਗੈਰਾ ਚੜ੍ਹਦੀਆਂ। ਇੱਥੇ ਸੰਤਾਂ ਦਾ ਬਹੁਤ ਕਿਰਪਾ ਉਹਨਾਂ ਦੀ।
ਇੱਥੇ ਕਲਾਕਾਰ ਵਗੈਰਾ ਵੀ ਲੱਗਦੇ ਆ?
ਬਹੁਤ ਕਲਾਕਾਰ ਦਾ ਸਾਡੇ ਕੋਲ ਟਾਈਮ ਹੀ ਹੁੰਦਾ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 6 ਵੱਜ ਜਾਂਦੇ ਨੇ। ਇੱਕ ਇੱਕ, ਦੋ ਦੋ ਗਾਣੇ ਗਾ ਹੁੰਦੇ ਆ ਉਹਨਾਂ ਤੋਂ, ਕਲਾਕਾਰਾਂ ਤੋਂ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਅੱਜ?
ਮੈਂ ਕਹਿੰਦਾ ਵੀ ਹਰ ਇੱਕ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਸੱਚੇ ਪਾਤਸ਼ਾਹ ਵੀ ਫੱਕਰ ਲੋਕ ਨੇ ਇਹ, ਜਿਹੜਾ ਇਹਨਾਂ ਦੀ ਦਰ ਤੇ ਆਉਂਦਾ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਇਹ ਮਸਤ ਬਾਬਾ ਗੇਂਦੇ ਸ਼ਾਹ, ਇਹ ਫੱਕਰ ਲੋਕ ਨੇ।
ਠੀਕ ਹੈ ਸਰ।
ਮੇਰਾ ਗੁਰੂ ਆ ਮਹੰਤ ਗੇਂਦੇ ਸ਼ਾਹ, ਚਰਨ ਦਾਸ ਮੇਰੇ ਨਾਂ ਆ। ਤੇ ਅੱਗੇ ਅੱਜ ਤੋਂ ਇੱਥੇ ਮੇਲੇ ਦੇ ਵਿੱਚ ਪਰਚੀਆਂ ਸਨੈਪੀਏ ਕੱਟਦੇ ਤੇ ਅੱਜ ਉਹ ਪਰਚੀਆਂ, ਅੱਜ ਪਰਚੀਆਂ ਉਹ ਘਰ ਦੇ ਕੱਟਦੇ ਆ। ਇੱਥੇ ਕੰਮ ਨਹੀਂ ਬਣਿਆ ਪਹਿਲਾਂ ਤੋਂ ਹੀ, ਕੰਮ ਨਹੀਂ ਬਣਿਆ ਪਹਿਲਾਂ ਤੋਂ ਹੀ। ਮੈਂ ਅਨਪੜ੍ਹ ਬੰਦਾ, ਮੈਂ ਤੁਹਾਨੂੰ ਦੱਸ ਦਿੰਦਾ।
ਠੀਕ ਆ।
ਇੱਥੇ ਬਣਾ ਲਈ ਦੁਕਾਨਦਾਰੀ।
ਠੀਕ ਆ।
ਠੀਕ ਹੈ।